news91 Punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਯਸ਼ਪਾਲ। ਅੱਜ ਅਸੀਂ ਪਹੁੰਚੇ ਹਾਂ ludhiana, ਜਿੱਥੇ ਫਰੀ ਆਯੁਸ਼ ਮੈਡੀਕਲ ਕੈਂਪ ਦਾ ਕੀਤਾ ਗਿਆ ਆਯੋਜਨ। ਇਸ ਕੈਂਪ ਵਿੱਚ ਮਾਹਿਰ ਡਾਕਟਰਾਂ ਦੁਆਰਾ ਮਰੀਜ਼ਾਂ ਦਾ ਫਰੀ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਮੁਫਤ ਸਿਹਤ ਸਲਾਹ ਡਾਕਟਰਾਂ ਦੁਆਰਾ ਦਿੱਤੀ ਗਈ ਤੇ ਜੀਵਨ ਸ਼ੈਲੀ ਰੋਗਾਂ ਤੋਂ ਬਚਣ ਲਈ ਜਾਣਕਾਰੀ ਦਿੱਤੀ ਗਈ ਤੇ ਬਿਮਾਰੀ ਅਨੁਸਾਰ ਆਹਾਰ ਦੀ ਸਲਾਹ ਦਿੱਤੀ ਗਈ ਤੇ ਆਯੁਰਵੈਦਿਕ ਅਤੇ ਹੋਮਿਓਪੈਥਿਕ ਦਵਾਈਆਂ ਵੀ ਫਰੀ ਦਿੱਤੀਆਂ ਗਈਆਂ ਤੇ ਡਾਕਟਰਾਂ ਦੁਆਰਾ ਬਲੱਡ ਪ੍ਰੈਸ਼ਰ, ਸ਼ੂਗਰ, ਜੋੜਾਂ ਦੀਆਂ ਬਿਮਾਰੀਆਂ ਲਈ ਫਰੀ ਸਲਾਹ ਦਿੱਤੀ ਗਈ। ਇੱਥੇ ਮਾਹਿਰ ਹੋਮਿਓਪੈਥਿਕ ਡਾਕਟਰ ਰੀਨਾ ਗੁਪਤਾ, ਡਾਕਟਰ ਕਰੁਣਾ ਜੀ, ਆਯੁਰਵੈਦਿਕ ਡਾਕਟਰ ਸ਼ਿਵਾਨੀ ਅਰੋੜਾ, ਡਾਕਟਰ ਰਜਿੰਦਰ ਬੈਂਸ ਨੇ ਇਸ ਕੈਂਪ ਵਿੱਚ ਆ ਕੇ ਮਰੀਜ਼ਾਂ ਦੀ ਜਾਂਚ ਕੀਤੀ ਤੇ ਦਵਾਈਆਂ ਵੀ ਫਰੀ ਵਿੱਚ ਦਿੱਤੀਆਂ। ਆਓ ਦੇਖਦੇ ਹਾਂ ਯਸ਼ਪਾਲ ਦੀ ਖਾਸ ਰਿਪੋਰਟ।
ਹਾਂਜੀ ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਰੀਨਾ ਗੁਪਤਾ ਹੈ। ਮੈਂ CHC sahnewal ਤੋਂ ਇੱਥੇ ਆਈ ਹਾਂ ਕੈਂਪ ਦੇ ਲਈ ਤੇ ਮੇਰੇ ਨਾਲ ਡਾਕਟਰ ਸਾਹਿਬ ਹੈ, ਡਾਕਟਰ ਕਰੁਣਾ।
ਮੇਰਾ ਨਾਮ ਡਾਕਟਰ ਕਰੁਣਾ ਹੈ। ਮੇਰੀ ਵੈਸੇ ਡਿਸਪੈਂਸਰੀ GS ਉੱਥੇ ਸਮਰਾਲਾ ਹੈ ਤੇ ਅਸੀਂ ਅੱਜ ਇੱਥੇ ਆਯੂਸ਼ ਵੱਲੋਂ ਆਯੋਜਿਤ ਕੈਂਪ ਕੀਤਾ ਗਿਆ ਹੈ ਆਯੂਸ਼ ਉੱਥੇ ਅਸੀਂ ਅੱਜ ਕੈਂਪ ਲਗਾ ਰਹੇ ਹਾਂ ਆਪਣਾ ਮਾਡਲ ਗ੍ਰਾਮ ਗੀਤਾ ਮੰਦਿਰ ਦੇ ਵਿੱਚ।
ਕਿਸ ਕਿਸ ਦੀ ਦਵਾਈ ਦਿੱਤੀ ਗਈ ਹੈ?
ਇੱਥੇ ਸਾਰੇ ਬਿਮਾਰੀਆਂ, ਜਿਵੇਂ ਸਕਿਨ ਦੀ ਹੋ ਗਈ, ਕੋਈ ਆਪਣੇ ਰੈਸਪੀਰੇਟਰੀ ਹੋ ਗਈ, ਸਾਰੇ ਤਰ੍ਹਾਂ ਦੀ ਦਵਾਈਆਂ ਲਈ ਸਾਰੀ ਦਵਾਈ ਦਿੱਤੀ ਜਾ ਰਹੀ ਹੈ ਹਰ ਹਰ ਕਾਸੇ ਲਈ।
ਅੱਛਾ, ਕੈਂਪ ਤੋਂ ਬਾਅਦ ਵੀ ਦਵਾਈਆਂ ਦਿੱਤੀਆਂ ਜਾਣਗੀਆਂ?
ਹਾਂਜੀ, ਕੈਂਪ ਤੋਂ ਬਾਅਦ ਜਿਹੜੇ ਵੀ ਨੇੜੇ ਸਾਨੂੰ ਲੋਕਲ ਆਪਣੀ ਡਿਸਪੈਂਸਰੀ ਲੱਗਦੀ ਹੋਊਗੀ, ਜਿਨ੍ਹਾਂ ਨੂੰ ਜਿੱਥੇ ਵੀ ਜਾਣਾ ਸੌਖਾ ਹੋਊਗਾ, ਆਪਣੇ ਲੁਧਿਆਣੇ ਵਿੱਚ ਡਿਸਪੈਂਸਰੀਆਂ ਨੇ, ਉੱਥੇ ਜਾ ਕੇ ਸਾਰੇ ਆਪਣੇ ਅੱਗੇ ਪਰਚੀ ਦੇ ਕੇ ਆਪਣੀ ਡਿਸਪੈਂਸਰੀ ਤੋਂ ਦਵਾਈ ਲੈ ਸਕਦੇ ਨੇ।
ਕੈਂਪ ਲਗਾਇਆ ਗਿਆ ਹੈ, ਕਿੰਨੇ ਮਰੀਜ਼ ਆਏ ਨੇ?
ਅੱਜ ਇੱਥੇ ਇੱਕ ਹੋਮਿਓਪੈਥਿਕ ਦਾ ਆਯੂਸ਼ ਦੇ ਅੰਡਰ ਕੈਂਪ ਲਗਾਇਆ ਗਿਆ ਹੈ। ਡਾਕਟਰ ਹਰਿੰਦਰਪਾਲ ਸਿੰਘ, ਡਾਇਰੈਕਟਰ ਹੋਮਿਓਪੈਥੀ, ਤੇ ਡਾਕਟਰ ਗੁਰਦਰਸ਼ਨ ਕੌਰ, ਜ਼ਿਲ੍ਹਾ ਹੋਮਿਓਪੈਥਿਕ ਅਫਸਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਗੀਤਾ ਮੰਦਿਰ ਵਿੱਚ ਕੈਂਪ ਲਗਾਇਆ ਗਿਆ ਤੇ ਹੁਣ ਤੱਕ ਅਸੀਂ 100 ਪਲੱਸ ਪੇਸ਼ੈਂਟਸ ਦੇਖ ਚੁੱਕੇ ਹਾਂ।
ਕਿਸ ਕਿਸ ਦੀ ਮੈਡੀਸਿਨ ਦਿੱਤੀ ਗਈ ਅੱਜ?
ਦੇਖੋ, ਇੱਕ ਇਹ ਜਨਰਲ ਕੈਂਪ ਹੈ ਜਿੱਥੇ ਹੋਮਿਓਪੈਥਿਕ ਤੇ ਆਯੁਰਵੈਦਿਕ ਦੋਨਾਂ ਦੇ ਬਾਰੇ ਦੱਸਿਆ ਜਾ ਰਿਹਾ ਹੈ ਤੇ ਦੋਨੋਂ ਦੀ ਦਵਾਈਆਂ ਫ੍ਰੀ ਆਫ ਕਾਸਟ ਦਿੱਤੀਆਂ ਜਾ ਰਹੀਆਂ ਨੇ। ਤੇ ਇਹਦੇ ਵਿੱਚ ਹੁਣ ਤੱਕ ਜਿਵੇਂ ਬੀਪੀ ਦੇ ਪੇਸ਼ੈਂਟਸ ਬਹੁਤ ਆਏ ਹੈ, ਸ਼ੂਗਰ ਦੇ ਮਰੀਜ਼ ਆਏ ਹੈ, ਉਸ ਤੋਂ ਇਲਾਵਾ ਅੱਜ ਖਾਸ ਦੇਖਿਆ ਕਿ ਜੁਆਇੰਟਸ ਪੇਨ ਵਾਲੇ ਬਹੁਤ ਪੇਸ਼ੈਂਟਸ ਆਏ ਹੈ ਤੇ ਉਹਨਾਂ ਸਾਰਿਆਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਤੇ ਲਾਭ ਲੈ ਰਹੇ ਕੈਂਪ ਦਾ।
ਅੱਛਾ, ਕੈਂਪ ਤੋਂ ਬਾਅਦ ਵੀ ਦਵਾਈਆਂ ਦਿੱਤੀਆਂ ਜਾਣਗੀਆਂ?
ਹਾਂਜੀ, ਬਿਲਕੁਲ ਜੀ। ਇਹਨਾਂ ਨੂੰ ਨਾਲ ਨਾਲ ਦੱਸਿਆ ਜਾ ਰਿਹਾ ਕਿ ਸਾਡੇ ਇੱਥੇ ਲੁਧਿਆਣੇ ਵਿੱਚ ਵੀ ਹੋਮਿਓਪੈਥਿਕ ਡਿਸਪੈਂਸਰੀਜ਼ ਹੈ ਜਾਂ ਫਿਰ ਆਸ-ਪਾਸ ਜਿਹੜੀ ਹੋਮਿਓਪੈਥਿਕ ਡਿਸਪੈਂਸਰੀਜ਼ ਹੈ, ਸਾਰੇ ਬਾਰੇ ਨਾਲ ਨਾਲ ਪੇਸ਼ੈਂਟਸ ਨੂੰ ਦੱਸਿਆ ਜਾ ਰਿਹਾ ਤਾਂ ਕਿ ਉਹ ਬਾਅਦ ਵਿੱਚ ਵੀ ਇਹ ਫੈਸਿਲਿਟੀ ਦਾ ਫਾਇਦਾ ਲੈ ਸਕਣ।
ਮੇਰਾ ਨਾਮ ਡਾਕਟਰ ਸ਼ਿਵਾਲੀ ਅਰੋੜਾ, ਮੈਂ ਆਯੁਰਵੈਦਿਕ ਮੈਡੀਕਲ ਆਫੀਸਰ ਦੇ ਤੌਰ ਤੇ ਕੰਮ ਕਰਦੀ ਹਾਂ ਸਰਕਾਰੀ ਆਯੁਰਵੈਦਿਕ ਹਸਪਤਾਲ ਮਾਡਲ ਗਰਾਊਂਡ।
ਤੇ ਮੈਡਮ, ਹੁਣ ਤੱਕ ਕਿੰਨੇ ਮਰੀਜ਼ ਦੇਖ ਚੁੱਕੇ ਹੋ?
ਹੁਣ ਤੱਕ ਤਕਰੀਬਨ ਸਾਡੇ ਕੋਲ 150 ਦੇ ਕਰੀਬ ਮਰੀਜ਼ ਆ ਚੁੱਕੇ ਹਨ।
ਤੇ ਕਿੰਨੇ ਕੁ ਮਰੀਜ਼ ਕਿਹੜੀ ਕਿਹੜੀ ਬਿਮਾਰੀ ਨੂੰ ਲੈ ਕੇ ਆਏ ਨੇ?
ਮੋਸਟਲੀ ਜ਼ਿਆਦਾਤਰ ਸਾਡੇ ਕੋਲ ਆਏ ਹੈਗੇ ਦਰਦਾਂ ਦੇ, ਜਿੱਦਾਂ ਕਿ ਸੰਧੀਵਾਤ, ਆਮਵਾਤ, ਇਹਦੇ ਮਰੀਜ਼, ਕਟੀ ਸ਼ੂਲ, ਬੈਕ ਪੇਨ ਦੇ, ਤੇ ਉਸ ਤੋਂ ਇਲਾਵਾ ਥੋੜੇ ਜਿਹੇ ਜਿਵੇਂ ਖਾਂਸੀ ਜ਼ੁਕਾਮ ਦੇ ਮਰੀਜ਼ ਵੀ ਆਏ ਹੈਗੇ ਆ ਨਾਲ ਜ਼ਿਆਦਾ ਹੀ, ਤੇ ਨਾਲ ਦੀ ਨਾਲ ਇੱਕ ਤਾਂ ਡਾਇਬਟਿਕ, ਮਧੂਮੇਹ ਦੇ ਰੋਗੀ ਬਹੁਤ ਆਏ ਨੇ ਹੁਣ ਤੱਕ।
ਤੇ ਮੈਡਮ, ਜਿਹੜੇ ਕਿ ਮਰੀਜ਼ ਹੁਣ ਕੈਂਪ ਵਿੱਚ ਦਵਾਈਆਂ ਫ੍ਰੀ ਨੇ, ਤੇ ਉਸ ਤੋਂ ਬਾਅਦ ਵੀ ਉਹਨਾਂ ਨੂੰ ਦਵਾਈਆਂ ਫ੍ਰੀ ਮਿਲਣਗੀਆਂ ਜਾਂ?
ਹਾਂਜੀ। ਉਸ ਤੋਂ ਬਾਅਦ ਵੀ ਜਿਹੜੀਆਂ ਸਾਡੇ ਕੋਲ ਸਰਕਾਰ ਵੱਲੋਂ ਦਵਾਈਆਂ ਮੁਹੱਈਆ ਕਰਾਈਆਂ ਜਾਂਦੀਆਂ ਆ, ਉਹ ਅੰਦਰੋਂ ਦੀ ਫ੍ਰੀ ਮਿਲਦੀਆਂ ਡਿਸਪੈਂਸਰੀ ਚੋਂ। ਉਸ ਤੋਂ ਇਲਾਵਾ ਜੇ ਕੋਈ ਬਹੁਤੀ ਜ਼ਰੂਰਤ ਹੁੰਦੀ ਹੈ ਪੇਸ਼ੈਂਟ ਨੂੰ, ਸਾਨੂੰ ਲੱਗਦਾ ਵੀ ਹਾਂ, ਇਹਨੂੰ ਇਸ ਮੈਡੀਸਿਨ ਦੀ ਬਹੁਤ ਜ਼ਿਆਦਾ ਲੋੜ ਹੈ, ਤਾਂ ਅਸੀਂ ਕੋਈ ਇੱਕ ਅੱਧੀ ਦਵਾਈ ਬਾਹਰੋਂ ਲਿਖਦੇ ਹਾਂ, ਅਦਰਵਾਈਜ਼ ਅੰਦਰੋਂ ਹੀ ਸਾਰੀਆਂ ਦਵਾਈਆਂ ਮੁਹੱਈਆ ਕਰਾਈਆਂ ਜਾਂਦੀਆਂ।
ਕਿਹੜੀ ਕਿਹੜੀ ਬਿਮਾਰੀ ਦੀ ਦਵਾਈ ਅੰਦਰੋਂ ਮਿਲਦੀ ਹੈ ਜੀ?
ਨਾਰਮਲ ਜਿੰਨੇ ਵੀ ਖਾਂਸੀ, ਜ਼ੁਕਾਮ, ਸਿਰ ਦਰਦ, ਪੇਟ ਖਰਾਬ, ਐਸਿਡਿਟੀ, ਜੋੜਾਂ ਦਾ ਦਰਦ, ਕਨਸਟੀਪੇਸ਼ਨ, ਇਹ ਸਭ ਦਵਾਈਆਂ ਅੰਦਰੋਂ ਮਿਲ ਜਾਂਦੀਆਂ।